ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਆ ਸਰਦਾਰ ਕੁਲਦੀਪ ਸਿੰਘ ਪਾਜੀਆਂ ਦੇ ਖੇਤਾਂ ਵਿੱਚ। ਇਹਨਾਂ ਨੂੰ ਆਪਾਂ ਅੱਜ ਗ੍ਰੀਮੇ ਪਲਾਂਟ ਟੌਪਰ ਦਾ ਡੈਮੋ ਦਿੱਤਾ ਸੀ ਔਰ ਇਹਨਾਂ ਨੇ ਫਾਈਨਲ ਕਰਕੇ ਆਪਣਾ ਪਲਾਂਟ ਟੌਪਰ ਲੈ ਲਿਆ ਵਾ। ਉਹਦੀ ਹੁਣ ਇੰਸਟਾਲੇਸ਼ਨ ਕਰਨ ਆਏ ਸੀ ਖੇਤ ਦੇ ਵਿੱਚ ਔਰ ਆਪਾਂ ਇਹਨਾਂ ਨੂੰ ਪੁੱਛ ਰਹੇ ਹਾਂ ਕਿਸ ਤਰ੍ਹਾਂ ਦੇ ਪਲਾਂਟਰ ਦੇ ਰਿਜ਼ਲਟ ਲੱਗੇ।
ਬਹੁਤ ਵਧੀਆ ਲੱਗਾ ਜੀ।
ਕਿਸ ਤਰ੍ਹਾਂ ਦੇ ਰਿਜ਼ਲਟ ਲੱਗੇ ਤੁਹਾਨੂੰ?
ਬਹੁਤ ਵਧੀਆ ਜੀ ਲੱਗਾ ਸਾਨੂੰ, ਰਿਜ਼ਲਟ ਬਹੁਤ ਵਧੀਆ ਹੈ ਗ੍ਰਾਮੇ ਦਾ।
ਕੋਈ ਟਰੈਕਟਰ ਲੋਡ ਤਾਂ ਨਹੀਂ ਲੈ ਰਿਹਾ?
ਨਹੀਂ ਜੀ ਨਹੀਂ, ਬਹੁਤ ਵਧੀਆ ਚੱਲ ਰਿਹਾ। ਗਾਂਹ ਵੀ ਇਹੀ ਆਉਣ ਵਾਲੇ ਕਿਸਾਨਾਂ ਨੂੰ ਵੀ ਇਹੀ ਕਹਿੰਦੇ ਵੀ ਇਹ ਗ੍ਰਾਮੇ ਦਾ ਪਲਾਂਟ ਲਓ, ਬਹੁਤ ਵਧੀਆ ਚੀਜ਼ ਹੈ।
ਠੀਕ ਹੈ।
ਹਾਂਜੀ।
ਤੇ ਮੰਨ ਲਓ ਐਵਰੇਜ ਜਿਹੜਾ ਵਾ ਪਰ ਡੇ ਤੁਹਾਡੇ ਮੁਤਾਬਕ ਕਿੰਨੇ ਕੁ ਕਿੱਲੇ ਕੱਢ ਸਕਦਾ ਹੈ?
ਇਹ ਅੱਠ ਤੋਂ ਦਸ ਕਿੱਲੇ ਕੱਢੂਗਾ ਜੀ।
ਓਕੇ ਜੀ।
ਹਾਂਜੀ।
ਓਕੇ।
ਟਾਈਮ ਨਾਲ ਲੱਗਾ ਹੈ ਡਰਾਈਵਰ ਜਿਹੜਾ, ਅੱਠ ਤੋਂ ਦਸ ਕਿੱਲੇ ਜ਼ਰੂਰ ਕੱਢੂਗਾ।
ਠੀਕ ਆ।
ਹਾਂਜੀ।
ਕਿਸਾਨ ਵੀਰੋ, ਕਿਸੇ ਨੇ ਵੀ ਸ਼ਕਤੀਮਾਨ ਗ੍ਰੀਮੇ ਦਾ ਪਲਾਂਟ ਟੌਪਰ ਲੈਣਾ ਹੋਵੇ, ਇਸ ਵੇਲੇ ਵੇਟਿੰਗ 'ਚ ਚੱਲ ਰਿਹਾ ਵਾ, ਤਕਰੀਬਨ ਇੱਕ ਤੋਂ ਲੈ ਕੇ ਪੰਜ ਦਿਨ ਤੱਕ ਵੇਟਿੰਗ ਆ। ਜਿਨ੍ਹਾਂ ਨੇ ਵੀਰਾਂ ਨੇ ਵੀ ਪਲਾਂਟ ਟੌਪਰ ਸ਼ਕਤੀਮਾਨ ਗ੍ਰੀਮੇ ਲੈਣਾ ਵਾ, ਉਹ ਜਲਦੀ ਤੋਂ ਜਲਦੀ ਸਾਡੇ ਨਾਲ ਥਿੰਦ ਮਸ਼ੀਨਰੀ ਸਟੋਰ ਨਾਲ ਸੰਪਰਕ ਕਰੋ ਤਾਂ ਕਿ ਅਸੀਂ ਟਾਈਮ ਸਿਰ ਮਸ਼ੀਨਾਂ ਮੁਹੱਈਆ ਕਰ ਸਕੀਏ। ਔਰ ਜੇ ਕਿਸੇ ਵਿਸ਼- ਵੀਰ ਨੇ ਪਲਾਂਟ ਟੌਪਰ ਦਾ ਡੈਮੋ ਲੈਣਾ ਵਾ, ਉਹ ਵੀ ਸਾਡੇ ਨਾਲ ਚੁਰਾਨਵੇਂ ਇੱਕ ਸੌ ਇਕਹੱਤਰ ਚੌਂਤੀ ਅੱਠ ਸੌ ਨੜਿਨਵੇਂ ਤੇ ਸੰਪਰਕ ਕਰੋ ਤਾਂ ਕਿ ਅਸੀਂ ਫੀਲਡ ਜਾ ਕੇ ਦੱਸੀਏ ਕਿ ਪਲਾਂਟ ਟੌਪਰ ਦਾ ਕੰਮ ਕੀ ਆ, ਉਹਨੇ ਕਿਸ ਤਰ੍ਹਾਂ ਅਹ, ਆਪਣਾ ਵਰਕ ਕਰਨਾ ਵਾ। ਮਸ਼ੀਨਾਂ ਸਾਰੀਆਂ ਵਧੀਆ ਵਾ, ਹਰੇਕ ਦਾ ਆਪੋ ਆਪਣਾ ਜਿਸ ਤਰ੍ਹਾਂ ਦਾ ਉਹਦਾ ਸਿਸਟਮ ਆ, ਲੇਕਿਨ ਮੈਂ ਰਿਕੁਐਸਟ ਕਰੂੰਗਾ ਕਿਸੇ ਵੀ ਮਸ਼ੀਨ ਨਾਲ ਜਾਂ ਬਰਾਬਰ ਚਲਾ ਕੇ ਜਾਂ ਉਹਦਾ ਕੰਪੈਰੀਜ਼ਨ, ਇਹਦੀ ਵਰਕਿੰਗ ਨੂੰ ਜ਼ਰੂਰ ਤੁਸੀਂ ਦੇਖੋ ਔਰ ਰਿਜ਼ਲਟ ਦੇਖੋ ਤਾਂ ਕਿ ਤੁਹਾਨੂੰ ਇਹ ਪਤਾ ਲੱਗ ਸਕੇ ਕਿ ਸ਼ਕਤੀਮਾਨ ਗ੍ਰੀਮੇ ਪਲਾਂਟ ਟੌਪਰ ਜਿਹੜਾ ਵਾ ਉਹ ਕਿਸ ਤਰ੍ਹਾਂ ਕੰਮ ਕਰਦਾ ਵਾ। ਧੰਨਵਾਦ, ਮਿਹਰਬਾਨੀ।